ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਇਹ ਪਾਵਨ ਸਰੂਪ ਜੋ ਹੈ ਉਹ ਇਸ ਵੇਲੇ ਪਾਲਕੀ ਸਾਹਿਬ ਦੇ ਵਿੱਚ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਹਰ ਸਾਲ ਇੱਥੇ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ, ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਜਦਾ ਕਰਦੀਆਂ ਨੇ। ਸ਼ਾਮ ਦੇ ਵੇਲੇ ਜੋ ਇਹ ਨਗਰ ਕੀਰਤਨ ਹੈ, ਇਸ ਦੀ ਸਮਾਪਤੀ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਹੀ ਹੋਵੇਗੀ। ਕੁਝ ਹੀ ਮਿੰਟਾਂ ਦੇ ਵਿੱਚ ਦਰਸ਼ਨ ਕਰੋਗੇ ਪਾਲਕੀ ਸਾਹਿਬ ਦੇ, ਜੋ ਕਿ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਲੈ ਕੇ ਸਵੇਰੇ ਜੋ ਕੀਰਤਨ ਆਰੰਭ ਹੋਇਆ ਸੀ, ਤਾਂ ਉਸ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਿਖਾ ਰਹੇ ਹਾਂ। 26, 27 ਔਰ 28, 3 ਦਿਨ ਇਹ ਸ਼ਹੀਦੀ ਜੋੜ ਮੇਲ, ਜਦੋਂ ਨਿੱਕੀਆਂ ਜਿੰਦਾਂ ਨੇ ਵੱਡੀ ਕੁਰਬਾਨੀ ਕੀਤੀ ਸੀ, ਉਸ ਦਿਨ ਨੂੰ ਯਾਦ ਕਰਕੇ ਅੱਜ ਹਰ ਕੋਈ ਸਜਦਾ ਕਰਦਾ ਹੈ, ਉਸ ਦਿਨ ਨੂੰ ਅੱਜ ਹਰ ਕੋਈ ਨਮਨ ਕਰਦਾ ਹੈ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਸੰਗਤਾਂ ਦਾ ਵੱਡਾ ਇਕੱਠ ਜੋ ਹੈ ਉਹ ਤੁਹਾਨੂੰ ਇਸ ਵੇਲੇ ਨਜ਼ਰ ਆ ਰਿਹਾ ਹੈ। ਤਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਇਹ ਪਾਵਨ ਸਰੂਪ ਜੋ ਹੈ ਉਹ ਇਸ ਵੇਲੇ ਪਾਲਕੀ ਸਾਹਿਬ ਦੇ ਵਿੱਚ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਜੋ ਸੰਗਤਾਂ ਨੇ ਉਹ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚੀਆਂ ਹੋਈਆਂ ਨੇ। ਤਾਂ ਤਸਵੀਰਾਂ ਆਪੇ ਹੀ ਬਹੁਤ ਕੁਝ ਬਿਆਨ ਕਰਦੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਸਾਹਿਬਜ਼ਾਦਿਆਂ ਦੇ ਵੱਲੋਂ ਲਾਸਾਨੀ ਸ਼ਹਾਦਤ ਦਿੱਤੀ ਗਈ, ਜਿਸ ਦੇ ਚਲਦਿਆਂ ਹੋਇਆਂ ਅੱਜ ਸਾਡੇ ਸਿਰਾਂ ਦੇ ਉੱਤੇ ਸਾਨੂੰ ਤਾਜ ਨਜ਼ਰ ਆਉਂਦੇ ਨੇ, ਦਸਤਾਰਾਂ ਨਜ਼ਰ ਆਉਂਦੀਆਂ ਨੇ। ਤਾਂ ਸਾਹਿਬ ਕਮਾਲ ਸਰਬੰਸਦਾਨੀ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਪੁੱਤਰਾਂ ਨੇ ਜੋ ਸਿੱਖ ਕੌਮ ਦੀ ਖਾਤਰ ਇਹ ਕੁਰਬਾਨੀ ਕੀਤੀ ਹੈ, ਉਸ ਨੂੰ ਰਹਿੰਦੀ ਦੁਨੀਆ ਤੱਕ ਯਾਦ ਕੀਤਾ ਜਾ ਰਿਹਾ ਹੈ। ਉਸ ਨੂੰ ਰਹਿੰਦੀ ਦੁਨੀਆ ਤੱਕ ਸੰਗਤਾਂ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਚੇਤੇ ਕੀਤਾ ਜਾਂਦਾ ਹੈ। ਤਾਂ ਜੇ ਫਤਿਹਗੜ੍ਹ ਸਾਹਿਬ ਤੁਸੀਂ ਆਉਂਦੇ ਹੋ ਤਾਂ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਔਰ ਜੋਤੀ ਸਰੂਪ ਵਿਖੇ ਤੁਸੀਂ ਆ ਕੇ ਦਰਸ਼ਨ ਕਰੋ ਔਰ ਨਤਮਸਤਕ ਹੋਵੋ।
ਔਰ ਇੱਥੋਂ ਦੀ ਉਹਨਾਂ ਜਿੰਦਾਂ ਦੇ ਵੱਲੋਂ ਦਿੱਤੀ ਗਈ ਕੁਰਬਾਨੀ ਨੂੰ ਚੇਤੇ ਕਰੋ, ਯਾਦ ਕਰੋ ਕਿ ਉਹ ਸਾਨੂੰ ਕੀ ਕੁਝ ਕਹਿ ਕੇ ਗਏ ਸੀ, ਕੀ ਕੁਝ ਸੇਧ ਦੇ ਕੇ ਗਏ ਸੀ, ਕੀ ਕੁਝ ਸਾਨੂੰ ਸਿਖਾ ਕੇ ਗਏ ਸੀ ਔਰ ਅਸੀਂ ਕਿੰਨਾ ਕੁ ਆਪਣੀ ਜ਼ਿੰਦਗੀ ਦੇ ਵਿੱਚ ਉਸ ਚੀਜ਼ ਨੂੰ, ਉਸ ਗੱਲ ਨੂੰ ਅਮਲ ਕਰ ਰਹੇ ਹਾਂ। ਤਾਂ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਇਕੱਠ ਜੋ ਹੈ ਉਹ ਇਸ ਪਾਵਨ ਧਰਤੀ ਦੇ ਉੱਤੇ ਪਹੁੰਚਦਾ ਹੋਇਆ ਨਜ਼ਰ ਆ ਰਿਹਾ ਹੈ। ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਹਰ ਸਾਲ ਇੱਥੇ ਪਹੁੰਚਦੀਆਂ ਨੇ, ਨਤਮਸਤਕ ਹੁੰਦੀਆਂ ਨੇ ਔਰ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਜਦਾ ਕਰਦੀਆਂ ਨੇ, ਚੇਤੇ ਕਰਦੀਆਂ ਨੇ। ਤਾਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰ ਉਹਨਾਂ ਦੇ ਨਿੱਕੇ ਨਿੱਕੇ ਲਾਲ, ਕਹਿੰਦੇ ਬੱਚੇ ਸੀ ਮਾਸੂਮ ਭਾਵੇਂ ਹੌਸਲੇ ਬੁਲੰਦ ਸੀ, ਦਾਦੀ ਮਾਂ ਦੀ ਸਿੱਖਿਆ ਦੇ ਪੂਰੇ ਪਾਬੰਦ ਸੀ, ਜਾਣ ਵੇਲੇ ਮੌਤ ਵੱਲ ਹੱਸ ਹੱਸ ਦੇਖਦੇ ਸੀ, ਬੜੇ ਹੀ ਮਹਾਨ ਦਾਦਾ ਤੇਰੇ ਫਰਜ਼ੰਦ ਸੀ। ਸਾਡੇ ਲਈ ਸਾਹਿਬਜ਼ਾਦਿਆਂ ਦੀ ਜ਼ਿੰਦਗਾਨੀ ਵਾਰ ਗਏ, ਸੋਚੋ ਜ਼ਰਾ ਸੋਚੋ ਅੱਜ ਆਪਾਂ ਸਿੱਖੀ ਕਿਉਂ ਵਿਸਾਰ ਗਏ। ਤਾਂ ਜਿਵੇਂ ਹੀ ਸਾਹਿਬਜ਼ਾਦਿਆਂ ਦੀ ਇਹ ਲਾਸਾਨੀ ਸ਼ਹਾਦਤ ਨੂੰ ਅਸੀਂ ਯਾਦ ਕਰਦੇ ਹਾਂ ਔਰ ਜਿਵੇਂ ਹੀ ਸਾਹਿਬਜ਼ਾਦਿਆਂ ਦੇ ਕੋਲ ਕਹਿੰਦੇ ਨੇ ਕਿ ਕੰਧ ਕੋਲ ਪਹੁੰਚੀ ਤਾਂ ਫਤਿਹ ਸਿੰਘ ਨੇ ਹੱਸ ਕੇ ਫਤਿਹ ਬੁਲਾ ਦਿੱਤੀ, ਜੋੜੀ ਗੋਬਿੰਦ ਦੇ ਲਾਲਾਂ ਦੀ ਕਿਵੇਂ ਪਾਪੀਆਂ ਨੇ ਨੀਹਾਂ ਵਿੱਚ ਲੁਕਾ ਦਿੱਤੀ। ਤਾਂ ਨਿੱਕੀਆਂ ਜਿੰਦਾਂ ਔਰ ਵੱਡੇ ਸਾਖੀ ਸਾਹਿਬੇ ਕਮਾਲ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਛੋਟੇ ਸਾਹਿਬਜ਼ਾਦੇ ਜਿਹੜੇ ਨੇ ਉਹ ਇਸ ਵੇਲੇ ਸਾਨੂੰ ਬਹੁਤ ਕੁਝ ਸਿੱਖਿਆ ਦੇ ਕੇ ਗਏ ਨੇ, ਜਿਸ ਨੂੰ ਲੋੜ ਹੈ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਮਲ ਕਰਨ ਦੀ, ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਉਣ ਦੀ। ਤਾਂ ਗੁਰਬਾਣੀ ਦੇ ਕੀਰਤਨ ਦੇ ਨਾਲ ਇਸ ਵੇਲੇ ਜੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਗੁਰਬਾਣੀ ਦਾ ਆਨੰਦ ਮਾਣਦੇ ਹੋਏ ਕੀਰਤਨ ਹੋ ਰਿਹਾ ਹੈ ਔਰ ਨਾਲ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਪਾਲਕੀ ਸਾਹਿਬ ਹੈ ਉਹ ਅੱਗੇ ਵੱਲ ਨੂੰ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਵੱਲ ਨੂੰ ਜਾਂਦੇ ਹੋਏ ਨਜ਼ਰ ਆ ਰਹੀ ਹੈ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਜਿਹੜਾ ਕਿ ਰਵਾਨਾ ਹੋਇਆ ਸੀ, ਉਹ ਇਸ ਵੇਲੇ ਜਿਹੜਾ ਨਗਰ ਕੀਰਤਨ ਹੈ ਉਹ ਅੱਗੇ ਵੱਧਦਾ ਹੋਇਆ, ਲੰਘਦਾ ਹੋਇਆ ਨਜ਼ਰ ਆ ਰਿਹਾ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਔਰ ਉਹਨਾਂ ਦਾ ਪਰਿਵਾਰ ਜਿਨ੍ਹਾਂ ਨੇ ਇਹ ਲਾਸਾਨੀ ਸ਼ਹਾਦਤ ਦਿੱਤੀ। ਅਨੰਦਪੁਰ ਸਾਹਿਬ ਦਾ ਕਿਲ੍ਹਾ ਜਦੋਂ ਛੱਡਦੇ ਨੇ, ਅਨੰਦਪੁਰ ਦਾ ਕਿਲ੍ਹਾ ਛੱਡਦੇ ਨੇ ਤਾਂ ਸਰਸਾ ਨਦੀ 'ਤੇ ਵਿਛੋੜਾ ਜੋ ਹੁੰਦਾ ਹੈ, ਉਸ ਵਿਛੋੜੇ ਨੇ ਇੱਕ ਪਾਸੇ ਗੁਰੂ ਗੋਬਿੰਦ ਸਿੰਘ ਜੀ ਤੇ ਵੱਡੇ ਸਾਹਿਬਜ਼ਾਦਿਆਂ ਨੂੰ ਇੱਕ ਪਾਸੇ ਕਰ ਦਿੱਤਾ ਔਰ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਦੇ ਨਾਲ ਇੱਕ ਪਾਸੇ ਹੋ ਗਏ।
ਤਾਂ ਗੁਰੂ ਗੋਬਿੰਦ ਸਿੰਘ ਜੀ ਔਰ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਜਦੋਂ ਪਹੁੰਚਦੇ ਨੇ ਤਾਂ ਉੱਥੇ ਜੰਗ ਮੈਦਾਨ ਦੇ ਵਿੱਚ ਵੱਡੇ ਸਾਹਿਬਜ਼ਾਦੇ ਸ਼ਹਾਦਤ ਪਾ ਜਾਂਦੇ ਨੇ ਔਰ ਉਹਨਾਂ ਦੇ ਹੀ ਰਾਹਾਂ ਦੇ ਉੱਤੇ ਤੁਰਦਿਆਂ ਹੋਇਆਂ ਜੋ ਛੋਟੇ ਸਾਹਿਬਜ਼ਾਦੇ ਨੇ ਉਹ ਸਰਹੰਦ ਦੀ ਇਸ ਧਰਤੀ ਦੇ ਉੱਤੇ ਨਵਾਬ ਵਜ਼ੀਰ ਖਾਂ ਦੀ ਕਚਹਿਰੀ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰ ਲੈਂਦੇ ਨੇ। ਤਾਂ ਬਹੁਤ ਅਨੇਕਾਂ ਲਾਲਚ ਜਿਹੜੇ ਸੀ ਉਹਨਾਂ ਨਿੱਕੀਆਂ ਜਿੰਦਾਂ ਨੂੰ, ਉਹਨਾਂ ਲਾਲਾਂ ਨੂੰ ਦਿੱਤੇ ਗਏ ਕਿ ਧਰਮ ਇੱਕ ਵਾਰ ਸਿੱਖੀ ਤਿਆਗ ਦਿਓ, ਧਰਮ ਛੱਡ ਦਿਓ, ਤੁਹਾਨੂੰ ਹਰ ਸੁਵਿਧਾ ਦਿੱਤੀ ਜਾਊਗੀ, ਹਰ ਸੁੱਖ ਦਿੱਤਾ ਜਾਊਗਾ, ਤੁਹਾਨੂੰ ਬਹੁਤ ਸਾਰੇ ਤੋਹਫੇ ਦਿੱਤੇ ਜਾਣਗੇ। ਪਰ ਤੁਸੀਂ ਸੋਚੋ, 7 ਤੇ 9 ਸਾਲ ਦੀ ਉਮਰ ਦੇ ਉਹ ਲਾਲ ਜਿਨ੍ਹਾਂ ਨੇ ਉਹਨਾਂ ਤੋਹਫਿਆਂ ਨੂੰ, ਉਹਨਾਂ ਆਫਰਾਂ ਨੂੰ ਠੁਕਰਾ ਦਿੱਤਾ, ਲੱਤ ਮਾਰ ਦਿੱਤੀ, ਨਕਾਰ ਦਿੱਤਾ ਔਰ ਕਿਹਾ ਕਿ ਜ਼ਿੰਦਗੀ ਦੇ ਵਿੱਚ ਸਿੱਖੀ ਤੋਂ ਉੱਪਰ ਕੁਛ ਨਹੀਂ ਹੈ, ਜ਼ਿੰਦਗੀ ਤੋਂ ਪਿਆਰਾ ਕੁਛ ਵੀ ਨਹੀਂ ਹੈ। ਜੋ ਪਿਤਾ ਜੀ ਔਰ ਜੋ ਦਾਦਾ ਜੀ ਨੇ ਸਾਨੂੰ ਸਿੱਖਿਆ ਦਿੱਤੀ ਔਰ ਜੋ ਅਸੀਂ ਆਪਣੇ ਵੱਡੇ ਵੀਰਾਂ ਤੋਂ, ਆਪਣੇ ਭਰਾਵਾਂ ਤੋਂ ਜੋ ਸਿੱਖਿਆ ਹਾਸਲ ਕੀਤੀ ਹੈ, ਅਸੀਂ ਉਸੇ ਦੇ ਰਾਹਾਂ ਦੇ ਉੱਤੇ ਤੁਰਨਾ ਹੈ। ਔਰ ਜੋ ਦਾਦੀ ਮਾਂ ਨੇ ਨਿੱਕੇ ਲਾਲਾਂ ਨੂੰ ਠੰਡੇ ਬੁਰਜ ਦੇ ਵਿੱਚ ਬਿਠਾ ਕੇ ਜੋ ਸਿੱਖਿਆ ਦਿੱਤੀ ਹੈ, ਉਸੀ ਨੂੰ ਹੀ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਅਮਲ ਦੇ ਵਿੱਚ ਲਿਆਉਂਦਾ ਔਰ ਆਪਣੀ ਲਾਸਾਨੀ ਸ਼ਹਾਦਤ ਜਿਹੜੀ ਹੈ ਉਹ ਸਿੱਖ ਕੌਮ ਵਾਸਤੇ ਦੇ ਦਿੱਤੀ। ਤਾਂ ਤਸਵੀਰਾਂ ਨੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਜੋ ਪਾਵਨ ਸਰੂਪ ਹੈ, ਪਾਲਕੀ ਸਾਹਿਬ ਹੈ, ਉਹ ਇਸ ਵੇਲੇ ਤੁਸੀਂ ਵੇਖ ਰਹੇ ਹੋ। ਤਸਵੀਰਾਂ ਦੇ ਵਿੱਚ ਦਰਸ਼ਨ ਕਰ ਰਹੇ ਹੋ। ਘਰ ਬੈਠੇ ਸੰਗਤਾਂ ਤੁਸੀਂ ਇਸ ਵੇਲੇ ਜਿਹੜੇ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਵੇਰੇ ਰਵਾਨਾ ਹੋਇਆ ਸੀ, ਜੋ ਕਿ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਜਾ ਕੇ ਸਮਾਪਤ ਹੋਣਾ ਹੈ। ਸ਼ਹੀਦੀ ਜੋੜ ਮੇਲ ਦਾ ਅੱਜ ਅਖੀਰਲਾ ਤੀਸਰਾ ਦਿਨ ਹੈ ਔਰ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ ਜੋ ਹੈ ਉਹ ਹਰ ਸਾਲ ਦੀ ਤਰ੍ਹਾਂ ਇੱਥੇ ਵੱਧਦਾ ਹੋਇਆ ਨਜ਼ਰ ਆਉਂਦਾ ਹੈ। ਹਰ ਸਾਲ ਇੱਦਾਂ ਜਾਪਦਾ ਹੈ ਕਿ ਇਸ ਵਾਰ ਸੰਗਤ ਵੱਧ ਹੈ, ਇਸ ਵਾਰ ਸੰਗਤ ਵੱਧ ਹੈ, ਬਟ ਸੰਗਤਾਂ ਜਿਹੜੀਆਂ ਨੇ ਉਹ ਹਰ ਸਾਲ ਹੀ ਜਿਹੜੀਆਂ ਨੇ ਉਹ ਇੱਥੇ ਵਧੀਆਂ ਹੋਈਆਂ, ਪਹੁੰਚਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤਾਂ ਫੁੱਲਾਂ ਦੀ ਵਰਖਾ, ਫੁੱਲਾਂ ਦੀ ਭਾਰੀ ਵਰਖਾ, ਫੁੱਲਾਂ ਦੀ ਭਾਰੀ ਵਰਖਾ ਦੇ ਨਾਲ ਜੋ ਹੈ ਉਹ ਇਸ ਵੇਲੇ ਸਾਹਿਬ ਕਮਾਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਨਾਲ ਜਿਹੜੀ ਇਸ ਵੇਲੇ ਪਾਲਕੀ ਸਾਹਿਬ ਜਿਸ 'ਚ ਸੁਸ਼ੋਭਿਤ ਨੇ, ਬਿਰਾਜਮਾਨ ਨੇ ਗੁਰੂ ਗ੍ਰੰਥ ਸਾਹਿਬ ਜੀ, ਉਹ ਪਾਲਕੀ ਸਾਹਿਬ ਜਿਹੜੀ ਹੈ ਇਸ ਵੇਲੇ ਇੱਥੋਂ ਦੀ ਜਿਹੜੀ ਹੈ ਉਹ ਰਵਾਨਾ ਹੋ ਰਹੀ ਹੈ ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ। ਪੰਜ ਪਿਆਰੇ ਜਿਹੜੇ ਨੇ ਉਹ ਇਸ ਵੇਲੇ ਇਸ ਨਗਰ ਕੀਰਤਨ ਦੀ ਅਗਵਾਈ ਕਰ ਰਹੇ ਨੇ ਔਰ ਅੱਜ ਦੇ ਇਸ ਨਗਰ ਕੀਰਤਨ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਸੰਗਤਾਂ ਦਾ ਇਹ ਭਾਰੀ ਇਕੱਠ ਇੱਥੇ ਪਹੁੰਚੀਆਂ ਹੋਈਆਂ ਨੇ। ਤਾਂ ਜੋ ਨਿੱਕੇ ਨਿੱਕੇ ਬੱਚਿਆਂ ਨੇ,
ਕਈ ਸਾਲ ਬਾਅਦ ਉਹਦਾ ਕੋਈ ਚੰਗਾ ਲੈ ਵੀ ਹੁਣ ਤੇਰਾ ਅੰਤ ਸਮਾਂ ਆ ਗਿਆ, ਤੂੰ ਮੁੜ ਕੇ ਮੇਰੇ ਕੋਲੋਂ ਗਲਤੀ ਹੋ ਗਈ।
ਜੋ ਜਿੰਦਾ ਨੇ ਇਹ ਲਾਸਾਨੀ ਸ਼ਹਾਦਤ ਦਿੱਤੀ ਹੈ, ਉਸ ਨੂੰ ਸਜਦਾ ਕਰਦੇ ਹਾਂ, ਉਸ ਦੇ ਅੱਗੇ ਸਿਰ ਝੁਕਾਉਂਦੇ ਹਾਂ ਔਰ
ਉਹ ਕਹਿੰਦੇ ਆ ਰਾਜਾ ਹਕੀਮ ਅੱਲਾ ਖਾਂ ਕਹਿੰਦਾ, ਗਲਤੀ ਮੇਰੇ ਕੋਲੋਂ ਨਹੀਂ, ਗਲਤੀ ਹੁਕਮਰਾਨਾਂ ਦੇ ਕੋਲੋਂ ਜਿਹਨੇ ਆਪਣੇ ਬਦਲਾ ਲੈਣ ਦਾ ਇਹ ਵੀ ਨਹੀਂ ਸੋਚਿਆ ਕਿ ਉਹ ਛੋਟੇ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਕੀ ਕਰ ਰਿਹਾ।
ਹਮੇਸ਼ਾ ਇਹੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਜਿੰਦਾਂ ਨੇ ਜੋ ਰਾਹ ਦਿਖਾਏ ਨੇ, ਉਸ ਨੂੰ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਲੈ ਕੇ ਚੱਲ ਸਕੀਏ। ਉਹਨਾਂ ਰੂਹਾਂ ਨੇ ਜੋ ਸਾਨੂੰ ਇਹ ਕੁਰਬਾਨੀ ਦੇ ਕੇ ਸਿੱਖ ਕੌਮ ਦੀ ਜੋ ਰੱਖਿਆ ਕੀਤੀ ਹੈ, ਉਸ ਦੇ ਵਿੱਚੋਂ ਅਸੀਂ ਕੁਝ ਸਿੱਖ ਕੇ ਜਾਈਏ।
ਬਹਰਹਾਲ, ਇੱਕ ਖੂਬਸੂਰਤ ਤੇ ਸਿੱਧੀਆਂ ਤਸਵੀਰਾਂ ਉਸ ਅਲੌਕਿਕ ਨਗਰ ਕੀਰਤਨ ਜਿਹੜੀਆਂ ਉਹਨਾਂ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਸਿੱਖ ਕੌਮ ਦੇ ਹਿੱਸੇ
ਤਾਂ ਦੇਖੋ ਅੱਗੇ ਨਗਾਰੇ ਵੱਜ ਰਹੇ ਨੇ, ਪੰਜ ਪਿਆਰੇ ਜਿਹੜੇ ਨੇ ਉਹ
ਸਿੱਖ ਕੌਮ
ਗੁਰੂ ਗ੍ਰੰਥ ਸਾਹਿਬ ਜੀ ਦੀ ਪਾਲਕੀ ਸਾਹਿਬ ਦੇ ਅੱਗੇ। ਤਾਂ ਸੰਗਤਾਂ ਦੀਆਂ ਫੁੱਲਾਂ ਦੀਆਂ ਵਰਖਾਵਾਂ, ਫੁੱਲਾਂ ਦੀ ਵਰਖਾ ਜਿਹੜੀ ਹੈ, ਫੁੱਲਾਂ ਦੀ ਵਰਖਾ ਇਸ ਵੇਲੇ
ਸਿੱਖ ਸੰਗਤ ਅੱਖਾਂ ਮਾਰਦਾ ਸਭ ਸਭ
ਪਾਲਕੀ ਸਾਹਿਬ ਦੇ ਉੱਤੇ ਹੋ ਰਹੀ ਹੈ।
ਵਾਹ ਵਾਹ ਗੋਬਿੰਦ ਸਿੰਘ
ਦਰਸ਼ਨ ਕਰ ਰਹੇ ਹੋ ਤੁਸੀਂ
ਆਪਣੇ ਪਰਿਵਾਰ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ, ਜਿਹੜੇ ਕਿ ਇਸ ਵੇਲੇ ਪਾਲਕੀ ਸਾਹਿਬ ਦੇ ਵਿੱਚ ਸ਼ੋਭਿਤ ਨੇ, ਵਿਰਾਜਮਾਨ ਨੇ। ਪਾਲਕੀ ਸਾਹਿਬ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ ਜੋ ਹੈ ਉਹ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਇਸ ਵੇਲੇ ਅੱਗੇ ਲੈ ਕੇ ਜਾਇਆ ਜਾਊਗਾ ਔਰ ਸ਼ਾਮ ਦੇ ਵੇਲੇ ਜੋ ਇਹ ਨਗਰ ਕੀਰਤਨ ਹੈ, ਇਸ ਦੀ ਸਮਾਪਤੀ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵਿਖੇ ਹੀ ਹੋਵੇਗੀ।
ਇਸ ਦੁਨੀਆ ਅਲਵਿਦਾ ਕਹਿੰਦੇ ਨੇ। ਸੰਗਤਾਂ ਜਿਨ੍ਹਾਂ ਨੂੰ
ਚਲੋ, ਤਾਂ ਇਹ ਤਸਵੀਰਾਂ ਡਰੋਨ ਦੇ ਰਾਹੀਂ ਤੁਸੀਂ ਵੇਖ ਰਹੇ ਹੋ, ਦਰਸ਼ਨ ਕਰ ਰਹੇ ਹੋ ਪਾਲਕੀ ਸਾਹਿਬ ਦੇ, ਜਿਹੜੇ ਕਿ ਇਸ ਵੇਲੇ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਰਵਾਨਾ ਹੋਇਆ ਸੀ ਔਰ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਵੱਲ ਨੂੰ ਇਹ ਨਗਰ ਕੀਰਤਨ ਇਸ ਵੇਲੇ ਅੱਗੇ ਜਾਂਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਸੰਗਤਾਂ ਦਾ ਭਾਰੀ ਇਕੱਠ ਡਰੋਨ ਦੀ ਨਜ਼ਰ ਦੇ ਨਾਲ ਜਿੱਥੇ ਜਿੱਥੇ ਤੁਹਾਨੂੰ ਨਜ਼ਰ ਤੁਹਾਡੀ ਪਏਗੀ, ਤੁਹਾਨੂੰ ਸਿਰਫ ਸੰਗਤਾਂ ਹੀ ਸੰਗਤਾਂ ਕੇਸਰੀ ਦਸਤਾਰਾਂ ਦੇ ਵਿੱਚ, ਪੱਗਾਂ ਦੇ ਵਿੱਚ ਨਜ਼ਰ ਆਉਣਗੀਆਂ। ਤਾਂ ਆਹ ਤਸਵੀਰ ਤੁਸੀਂ ਵੇਖੋਗੇ, ਇਕੱਠ ਦੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਇਕੱਠ ਅੱਜ ਇਸ ਪਾਵਨ ਧਰਤੀ ਦੇ ਉੱਤੇ, ਇਸ ਮੁਕੱਦਸ ਧਰਤੀ ਦੇ ਉੱਤੇ ਸੰਗਤਾਂ ਦਾ ਪਹੁੰਚਿਆ ਹੋਇਆ ਹੈ ਔਰ ਵੱਡੀ ਗਿਣਤੀ ਦੇ ਵਿੱਚ ਜੋ ਸੰਗਤਾਂ ਨੇ ਉਹ ਦਰਸ਼ਨਾਂ ਦੇ ਲਈ ਇੱਥੇ ਪਹੁੰਚੀਆਂ ਹੋਈਆਂ ਨੇ। ਔਰ ਇਹ ਤਸਵੀਰ ਤੁਹਾਨੂੰ ਅਸੀਂ ਡਰੋਨ ਦੇ ਰਾਹੀਂ ਦਿਖਾ ਰਹੇ ਹਾਂ। ਇੱਕ ਵਾਰ ਤਸਵੀਰਾਂ ਦੇ ਵਿੱਚ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਪਾਲਕੀ ਸਾਹਿਬ ਦੇ ਪੰਜ ਪਿਆਰਿਆਂ ਦੇ।
ਤਾਂ ਮਾਤਾ ਗੁਜਰੀ ਕਾਲਜ ਦੇ ਕੋਲੋਂ ਇਹ ਨਗਰ ਕੀਰਤਨ ਜਿਹੜਾ ਹੈ ਇਸ ਵੇਲੇ ਰਵਾਨਾ ਹੋ ਚੁੱਕਿਆ ਹੈ। ਤਾਂ ਪਾਲਕੀ ਸਾਹਿਬ ਦੀਆਂ ਇਹ ਤਸਵੀਰਾਂ ਨੇ, ਡਰੋਨ ਦੇ ਰਾਹੀਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਪਾਲਕੀ ਸਾਹਿਬ ਦੇ। ਇਹ ਪਿਛਲੇ ਪਾਸੇ ਜਿੰਨਾ ਇਕੱਠ ਤੁਸੀਂ ਵੇਖ ਰਹੇ ਹੋ, ਅਗਲੇ ਪਾਸੇ ਵੇਖੋਗੇ ਉਨਾ ਹੀ ਇਕੱਠ ਤੁਹਾਨੂੰ ਹੋਰ ਨਜ਼ਰ ਆਵੇਗਾ। ਤਾਂ ਡਰੋਨ ਰਾਹੀਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਿਸ ਪਾਲਕੀ ਸਾਹਿਬ 'ਚ ਸੁਸ਼ੋਭਿਤ ਨੇ, ਉਸ ਪਾਲਕੀ ਸਾਹਿਬ ਦੇ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ। ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਤਾਂ ਇਹ
ਕਰ ਕੇ
ਤਾਂ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਹਰ ਸਾਲ ਦੇਸ਼ ਦੁਰਾਡਿਓਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਨਤਮਸਤਕ ਹੋਣ ਦੇ ਲਈ ਪਹੁੰਚਦੀਆਂ ਨੇ।
ਉਹਨਾਂ ਸੋਹਣੀਆਂ ਤਸਵੀਰਾਂ
ਤਾਂ ਹਰ ਵਾਰ ਦੀ ਤਰ੍ਹਾਂ ਉਸੇ ਤਰੀਕੇ ਦੇ ਨਾਲ ਇਸ ਸਾਲ ਵੀ ਵੱਡੀ ਗਿਣਤੀ ਦੇ ਵਿੱਚ ਜੋ ਇਹ ਇਕੱਠ ਜਿਹੜਾ ਹੈ ਉਹ ਸਾਨੂੰ ਨਜ਼ਰ ਆ ਰਿਹਾ ਹੈ।
ਚੱਲ ਰਹੀਆਂ ਨੇ।
ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਦੇ ਜੈਕਾਰੇ ਗੂੰਜਦੇ ਅੱਜ ਇਸ ਪਾਵਨ ਧਰਤੀ ਤੋਂ
ਦਿੱਤਾ ਜਾ ਰਿਹਾ, ਹੁਕਮ ਤਿਆਰ
ਸਾਨੂੰ ਦਰਸਾਉਂਦੇ ਨੇ, ਸਾਨੂੰ ਦੱਸਦੇ ਨੇ ਕਿ ਸਾਡੇ ਨਿੱਕੀਆਂ ਜਿੰਦਾਂ ਨੇ, ਸਾਡੇ ਸਾਹਿਬਜ਼ਾਦਿਆਂ ਨੇ ਜੋ ਸਭ ਕੁਝ ਇਸ ਕੌਮ ਦੇ ਵਾਸਤੇ ਵਾਰ ਦਿੱਤਾ, ਜੋ ਸਭ ਕੁਝ ਇਸ
ਸਭ ਸਿੱਖ ਕੇ ਜਾਈਏ।
ਸਿੱਖ ਕੌਮ ਦੇ ਲਈ ਨਿਛਾਵਰ ਕਰ ਦਿੱਤਾ, ਸਾਨੂੰ ਲੋੜ ਹੈ ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਯਾਦ ਰੱਖਣ ਦੀ, ਸਿੱਖੀ ਦੇ ਰਾਹ ਤੁਰਨ ਦੀ, ਸਿੱਖੀ ਦੇ ਰਾਹ ਤੁਰ ਕੇ ਆਪਣਾ ਜੀਵਨ ਸਫਲ ਬਣਾਉਣ ਦੀ, ਤਾਂ ਜੋ ਅਸੀਂ ਉਹਨਾਂ ਦੀ ਜਿਹੜੀ ਸ਼ਹਾਦਤ ਹੈ, ਜੋ ਸ਼ਹਾਦਤ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ ਉਸ ਨੂੰ ਸਜਦਾ ਕਰ ਸਕੀਏ ਔਰ ਜੋ ਸ਼ਹਾਦਤ ਉਹਨਾਂ ਦੇ ਵੱਲੋਂ ਦਿੱਤੀ ਗਈ ਹੈ ਉਹ ਵਿਅਰਥ ਨਾ ਜਾਵੇ।
ਚੰਗੇ ਵਜਾਏ ਜਾ ਰਹੇ ਸ਼ੇਰ
ਉਸ ਨੂੰ ਹਮੇਸ਼ਾ ਜ਼ਿੰਦਗੀ ਦੇ ਵਿੱਚ ਅਮਲ ਦੇ ਵਿੱਚ ਲੈ ਕੇ ਆਈਏ, ਬੱਚਿਆਂ ਨੂੰ ਸਿੱਖਿਆਵਾਂ ਦਈਏ, ਬੱਚਿਆਂ ਨੂੰ ਦੱਸੀਏ ਕਿ ਸਾਹਿਬਜ਼ਾਦਿਆਂ ਦਾ
ਇਹਨਾਂ ਤੇ ਵੀ ਅਸੀਂ
ਜੋ ਸ਼ਹੀਦੀ ਦੇਣ ਦਾ ਕਾਰਨ ਕੀ ਸੀ, ਸਾਹਿਬਜ਼ਾਦਿਆਂ ਨੇ ਸ਼ਹਾਦਤਾਂ ਕਿਉਂ ਦਿੱਤੀਆਂ, ਸਾਹਿਬਜ਼ਾਦਿਆਂ ਨੇ ਜੇ ਸ਼ਹਾਦਤਾਂ ਦਿੱਤੀਆਂ ਨੇ ਤਾਂ ਸਾਡੇ ਵਾਸਤੇ ਹੀ ਦਿੱਤੀਆਂ ਨੇ। ਸਾਨੂੰ ਇਹ ਸ਼ਹਾਦਤਾਂ ਦਾ ਮੁੱਲ ਜਿਹੜਾ ਹੈ ਉਹ ਸਿੱਖੀ ਦੇ ਰਾਹ ਜੁੜ ਕੇ, ਸਿੱਖੀ ਦੇ ਰਾਹ ਪੈ ਕੇ ਹੀ ਮੋੜਨਾ ਪੈਣਾ ਹੈ।
ਨਾਲ ਦੀ ਨਾਲ
ਤਾਂ ਜਿਵੇਂ ਹੀ ਕੰਧ ਕਹਿੰਦੇ ਸੀਨੇ ਦੇ ਕੋਲ ਪਹੁੰਚੀ, ਫਤਿਹ ਸਿੰਘ ਨੇ ਹੱਸ ਕੇ ਫਤਿਹ ਬੁਲਾ ਦਿੱਤੀ। ਜੋੜੀ ਗੋਬਿੰਦ ਦੇ ਲਾਲਾਂ ਦੀ ਕਿਵੇਂ ਪਾਪੀਆਂ ਨੇ ਨੀਹਾਂ ਵਿੱਚ ਲੁਕਾ ਦਿੱਤੀ। ਤਾਂ ਨੀਹਾਂ ਦੇ ਵਿੱਚ ਛੋਟੇ ਛੋਟੇ ਜੋ ਲਾਲ ਸੀ ਉਹ ਚਿਣਵਾਏ ਗਏ। ਜਦੋਂ ਨੀਹਾਂ ਚਿਣਵਾਏ ਜਾ ਰਹੇ ਸੀ ਤਾਂ
ਛੋਟੇ ਛੋਟੇ
ਇੰਨੇ ਤਸੀਹੇ ਉਹਨਾਂ ਦੇ ਵੱਲੋਂ ਦਿੱਤੇ ਗਏ। ਦਰਸ਼ਨ ਕਰ ਰਹੇ ਹੋ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ।
ਤਾਂ सच को मिटाओगे तुम मिटोगे जहान से, डरता नहीं अकाल शहंशाह की शान से, उपदेश हमारा सुन लो ज़रा दिल के कान से, हम कह रहे हैं तुमको खुदा की ज़ुबान से।
ਸਾਹਿਬ ਜੀ ਸਾਲਾਨਾ ਜਯੰਤੀ
ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਰਹਿਨੁਮਾਈ 'ਚ ਸਿੱਖ ਕੌਮ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੀ ਹੈ। ਸਿੱਖ ਕੌਮ ਹਮੇਸ਼ਾ ਇਹ ਗੱਲ ਦਾ ਅਹਿਸਾਸ ਕਰਾਉਂਦੀ ਹੈ ਕਿ ਅਸੀਂ ਜੋ ਨੇ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਲਾਲ ਹਾਂ, ਅਸੀਂ ਉਹਨਾਂ ਦੇ ਪੁੱਤਰ ਹਾਂ।
ਧਰਤੀ ਇਸੇ ਧਰਤੀ ਨੂੰ
ਹਾਲਾਂਕਿ
ਬਾਬਾ ਬੰਦਾ ਸਿੰਘ ਬਹਾਦਰ ਜੀ
ਸ੍ਰੀ ਗੁਰੂ ਗ੍ਰੰਥ ਸਾਹਿਬ ਜੀ
ਦੇ ਘਰ ਦੇ ਵਿੱਚ
ਤੋਂ ਸਾਨੂੰ ਬਹੁਤ ਕੁਝ ਸਿੱਖਣ ਦੀ ਲੋੜ ਹੈ, ਬਹੁਤ ਕੁਝ ਸਮਝਣ ਦੀ ਲੋੜ ਹੈ ਔਰ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਅਮਲ ਕਰਨ ਦੀ ਲੋੜ ਹੈ।
ਕੀਤੀ ਗਈ ਹੈ ਤੇ।